ਵਾਸਤੇ, ਅੱਤਵਾਦ ਲਿਆਉਣ ਵਾਸਤੇ ਤਿਆਰੀ ਕਰ ਰਹੇ ਆ ਹੁਣ।
ਅਸਲੀ ਇਹ ਆ ਵੀ ਜਿਨ੍ਹਾਂ ਨੇ ਇਹ jalliaawalabaag ਦਾ ਕਾਂਡ ਕਰਵਾਇਆ ਸੀਗਾ, ਉਹੋ ਹੀ ਅੱਜ ਸੱਤਾ ਦੇ ਵਿੱਚ ਕਾਬਜ਼ ਨੇ, ਭਾਵੇਂ ਦਿੱਲੀ ਦੇ ਵਿੱਚ ਹੋਣ ਚਾਹੇ ਪੰਜਾਬ ਦੇ ਵਿੱਚ ਹੋਣ।
ਕਾਂਗਰਸ ਦਾ ਜਿਹੜਾ ਕੈਪਟਨ ਹੈ, ਉਹ ਸਭ ਤੋਂ ਵੱਡਾ ਡਾਇਰੈਕਟ।
ਭਗਤ ਸਿੰਘ ਆਪਾਂ ਵੇਖ ਪੜ੍ਹਦੇ ਹਾਂ ਕਿਤਾਬਾਂ, ਉਹਨਾਂ ਕਿਹਾ ਸੀ ਵੀ ਸਾਨੂੰ ਠੀਕ ਹੈ ਦੇਸ਼ ਤੇ ਆਜ਼ਾਦ ਹੋ ਜਾਊਗਾ, ਪਰ ਗੋਰੇ ਚੱਲ ਜਾਣਗੇ, ਕਾਲੇ ਅੰਗਰੇਜ਼ ਬਹਿ ਜਾਣਗੇ, ਉਹਨਾਂ ਨੇ ਉਹ ਤੋਂ ਵੀ ਜ਼ਿਆਦਾ ਦੁਨੀਆ ਦਾ ਮਾੜਾ ਹਾਲ ਕਰ ਲੈਣਾ। ਉਹ ਅੱਜ ਵੇਖ ਰਹੇ ਆ।
ਗੋਰੇ ਅੰਗਰੇਜ਼ਾਂ ਦੀ ਜਗ੍ਹਾ ਤੇ ਕਾਲੇ ਅੰਗਰੇਜ਼ ਕਾਬਜ਼ ਹੋ ਗਏ।
ਜੋ ਸਾਡੇ ਉੱਤੇ ਕਾਲੇ ਅੰਗਰੇਜ਼ ਰਾਜ ਕਰ ਰਹੇ ਨੇ, ਇਹਨਾਂ ਦਾ ਅਸੀਂ ਵਿਰੋਧ ਕਰਾਂਗੇ।
ਪੂਰੇ amritsar ਦੇ ਵਿੱਚ 44 ਲਾ ਕੇ ਵੀ VIP ਆਉਣੇ ਨੇ, ਆਮ ਜਨਤਾ ਲਈ jalliaawalabaag ਬੰਦ ਆ। ਸੋ ਅਸੀਂ ਜਿਹੜਾ ਵਾ ਇਹ ਅੱਜ ਪ੍ਰੋਟੈਸਟ ਕਰਕੇ ਆਪਦਾ ਇਹ 44 ਨੂੰ ਤੋੜਿਆ ਵਾ।
ਕਿਸਾਨ ਸੰਘਰਸ਼ ਤੇ ਮਜ਼ਦੂਰ ਸੰਘਰਸ਼ ਕਮੇਟੀ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ 13 ਅਪ੍ਰੈਲ 1919 ਤੇ 13 ਅਪ੍ਰੈਲ 2019 ਚ ਹਜੇ ਤੱਕ ਕੋਈ ਵੀ ਫਰਕ ਦੇਖਣ ਨੂੰ ਨਹੀਂ ਮਿਲਿਆ। ਉੱਥੇ ਕਿਸਾਨ ਤੇ ਮਜ਼ਦੂਰਾਂ ਨੂੰ ਵੀ ਆਜ਼ਾਦੀ ਨਹੀਂ ਮਿਲੀ। ਸ਼ਹੀਦਾਂ ਦੇ ਦੱਸੇ ਮਾਰਗ ਤੇ ਚੱਲਣ ਦਾ ਪ੍ਰਣ ਵੀ ਕੀਤਾ ਗਿਆ ਹੈ ਅਤੇ ਭਾਰੀ ਪੁਲਿਸ ਬਲ ਦੀਆਂ ਰੁਕਾਵਟਾਂ ਵੀ ਕਿਸਾਨਾਂ ਦੇ ਜੋਸ਼ ਨੂੰ ਨਹੀਂ ਰੋਕ ਸਕੀਆਂ। ਉੱਥੇ ਕਿਸਾਨਾਂ ਨੇ ਧਾਰਾ 144 ਵੀ ਤੋੜ ਦਿੱਤੀ ਹੈ। ਦੱਸ ਦਈਏ ਕਿ ਇਹ ਧਾਰਾ ਖੂਨੀ ਸਾਕੇ ਸਮੇਂ ਅੰਗਰੇਜ਼ ਸਰਕਾਰ ਨੇ ਲਗਵਾਈ ਸੀ। ਇਸ ਮੁੱਦੇ ਨੂੰ ਲੈ ਕੇ ਕੀ ਕਹਿਣਾ ਹੈ jalliaawalabaag ਤੋਂ ਕਿਸਾਨਾਂ ਦਾ, ਆਓ ਦੇਖਦੇ ਹਾਂ ਸਪੈਸ਼ਲ ਰਿਪੋਰਟ ਦੇ ਵਿੱਚ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਹਦੇ ਸੈਂਕੜੇ ਦੀ ਤਾਦਾਦ ਦੇ ਵਿੱਚ, ਗਿਣਤੀ ਦੇ ਵਿੱਚ ਇਹਨਾਂ ਦੇ ਸਾਥੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ jalliaawalabaag ਦੇ ਵਿੱਚ ਪਹੁੰਚੇ ਨੇ। ਸ਼ਤਾਬਦੀ ਸਮਾਰੋਹ ਮਨਾਇਆ ਜਾ ਰਿਹਾ ਸ਼ਹੀਦਾਂ ਦਾ। ਕੀ ਕਹਿਣਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ, ਉਹ ਅਸੀਂ ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ। ਸ਼ੁਭ ਨਾਮ ਜੀ?
ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ।
ਪੰਧੇਰ ਸਾਹਿਬ, ਸੰਨ 1919 13 ਅਪ੍ਰੈਲ ਤੇ ਅੱਜ 13 ਅਪ੍ਰੈਲ 2019, ਇਹਦੇ 'ਚ ਤੁਹਾਨੂੰ ਕੋਈ ਅੰਤਰ ਲੱਗਾ, ਕੋਈ ਫਰਕ ਲੱਗਾ?
ਸਾਡੀ ਸਮਝ ਨਾਲ ਵੇਖੋ, ਜਿਹੜਾ 1919 ਚ ਆਪਣਾ ਸਾਕਾ ਹੋਇਆ ਸੀਗਾ, ਜਿਹੜੀਆਂ ਉਹਦੇ ਕਾਜ ਵਾਸਤੇ ਸ਼ਹਾਦਤਾਂ ਦਿੱਤੀਆਂ ਗਈਆਂ, ਉਹ ਕਾਜ ਅੱਜ ਵੀ ਅਧੂਰੇ ਨੇ। ਠੀਕ ਆ, ਅਸੀਂ ਸਿਰਫ ਅੰਗਰੇਜ਼ਾਂ ਨੂੰ ਕੱਢ ਸਕੇ ਆ, ਸਾਡੇ ਵਾਲੇ ਕਾਲੇ ਅੰਗਰੇਜ਼ ਅੱਜ ਬਹਿ ਗਏ ਨੇ। ਨੀਤੀਆਂ ਪਾਲਿਸੀਆਂ ਉਹੀ ਆ, ਪੁਲਿਸ ਐਕਟ ਵੀ ਉਹੀ ਆ, ਠੀਕ ਆ, ਮੰਡੀ ਐਕਟ ਵੀ ਉਹੀ ਆ, ਲੁੱਟ ਵੀ ਉਸ ਕਿਸਮ ਦੀ ਆ, ਕੁਛ ਵੀ ਨਹੀਂ ਬਦਲਿਆ। ਜਾਣੀ ਕਿ ਉਹੀ ਸਿਸਟਮ ਆ, ਸਿਰਫ ਗੋਰੇ ਅੰਗਰੇਜ਼ ਅਸੀਂ ਕੱਢਤੇ ਆ, ਕਾਲੇ ਅੰਗਰੇਜ਼ ਸਾਡੇ ਤੇ ਜਿਉਂ ਦੇ ਤਿਉਂ ਆ, ਤੇ ਉਹ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਸਾਡੇ ਤੇ ਲੱਦ ਰਹੇ ਆ। ਸੋ ਜੇ ਆਜ਼ਾਦੀ ਮਿਲੀ ਤਾਂ MLA, MP ਜਾਂ ਕਾਰਪੋਰੇਟ ਘਰਾਣਿਆਂ ਨੂੰ ਮਿਲੀ, ਆਮ ਜਨਤਾ ਦੀ ਕੋਈ ਆਜ਼ਾਦੀ ਨਹੀਂ ਹੈਗੀ। ਲੜਾਈ ਹਜੇ ਆਜ਼ਾਦੀ ਵਾਲੀ ਅਧੂਰੀ ਆ। ਸੋ ਅਸੀਂ ਇੱਥੇ ਸ਼ਰਧਾਂਜਲੀ ਦੇ ਕੇ ਇਹੀ ਵਾਅਦਾ ਕਰਨ ਆਏ ਆ ਜਲਿਆਂ ਬਾਗ ਦੇ ਸ਼ਹੀਦਾਂ ਨੂੰ ਵੀ ਅਸੀਂ ਜਿਹੜੀ ਤੁਹਾਡੀ ਸ਼ਹਾਦਤਾਂ ਦਿੱਤੀਆਂ ਸੀ, ਜਿਹੜੇ ਤੁਹਾਡੇ ਕਾਜ ਅਧੂਰੇ ਆ, ਉਹ ਅੰਤਮ ਸਾਹਾਂ ਤੱਕ ਲੜ ਕੇ ਉਹਨਾਂ ਨੂੰ ਪੂਰਾ ਕਰਾਂਗੇ। ਵੀ ਅਸਲ ਲੋਕਾਂ ਦੀ ਆਜ਼ਾਦੀ, ਲੋਕਾਂ ਵਾਸਤੇ ਰਾਜ ਕੰਮ ਕਰੇ, ਨਾ ਕਿ ਰਾਜ ਦੇ ਮੁਤਾਬਕ ਲੋਕ ਜੀਣ, ਲੋਕਾਂ ਲਈ ਹੀ ਰਾਜ ਹੋਵੇ।
ਪੰਧੇਰ ਸਾਹਿਬ, ਅੱਜ ਕਿਹਾ ਜਾ ਰਿਹਾ ਸੀਗਾ ਕਿ 144 ਲਗਾਈ ਗਈ ਹੈ ਕੁਝ ਜਗ੍ਹਾ ਦੇ ਉੱਤੇ, 44 1919 ਚ ਵੀ ਲੱਗੀ ਸੀ ਔਰ ਅੱਜ ਫੇਰ ਲੱਗੀ ਹੈ।
ਦੇਖੋ ਜੀ, ਇਹ ਉਹੀ ਆ ਰੋਲ ਐਕਟ ਅੰਗਰੇਜ਼ਾਂ ਨੇ ਲਿਆਂਦਾ, ਅੱਜ ਵੀ ਪੰਜਾਬ ਸਰਕਾਰ ਜਿਹੜੀ ਬਾਦਲਾਂ ਨੇ ਵੀ ਲਿਆਂਦਾ ਸੀਗਾ, ਜਿਹੜਾ ਪੰਜਾਬ ਸਰਕਾਰੀ ਤੇ ਨਿੱਜੀ ਦਾ ਨੁਕਸਾਨ ਰੋਕੂ 2017, ਉਹਦੀਆਂ ਮੱਦਾਂ ਵੀ ਬਹੁਤ ਮਾਰੀਆਂ ਨੇ। ਜਾਣੀ ਜਿਉਂਦਾ ਉਹ ਅੱਜ ਵੀ ਕੱਲ੍ਹ ਤੋਂ ਡੀਸੀ ਸਾਹਿਬਾਨ ਉਹਨਾਂ ਨੇ ਪੂਰੇ amritsar ਦੇ ਵਿੱਚ 44 ਲਾ ਕੇ ਵੀ VIP ਆਉਣੇ ਨੇ, ਆਮ ਜਨਤਾ ਲਈ jalliaawalabaag ਬੰਦ ਆ। ਸੋ ਅਸੀਂ ਜਿਹੜਾ ਵਾ ਇਹ ਅੱਜ ਪ੍ਰੋਟੈਸਟ ਕਰਕੇ ਆਪਦਾ ਇਹ 44 ਨੂੰ ਤੋੜਿਆ ਵਾ ਵੀ ਅਸੀਂ ਹੋਰ ਰੋਲ ਐਕਟ ਨਹੀਂ ਮੰਨਦੇ, ਅੱਜ ਵਾਲੇ ਰੋਲ ਐਕਟ ਵੀ ਤੋੜਾਂਗੇ। ਸੋ ਅੱਜ ਅਸੀਂ ਵੀ ਆ ਲੋਕਾਂ ਦਾ ਵਾ, ਅਸਲ jalliaawalabaag ਲੋਕਾਂ ਦਾ ਵਾ, ਲੋਕਾਂ ਦੇ ਨੁਮਾਇੰਦਿਆਂ ਨੇ ਸ਼ਹਾਦਤਾਂ ਦਿੱਤੀਆਂ, ਲੋਕਾਂ ਵਾਸਤੇ ਖੁੱਲ੍ਹਣਾ ਚਾਹੀਦਾ ਜਿਹੜੇ ਲੋਕ ਆ ਰਹੇ ਨੇ।
ਪੰਧੇਰ ਸਾਹਿਬ, ਤੁਸੀਂ ਐਕਟ ਅੱਜ 44 ਤੋੜੀ ਕਹਿ ਰਹੇ ਹੋ। 44 1919 ਚ ਵੀ ਤੋੜੀ ਗਈ ਸੀਗੀ, ਉਦੋਂ ਵੀ ਲੋਕ ਇਕੱਠੇ ਹੋ ਗਏ ਸੀ। ਪੁਲਿਸ ਉਦੋਂ ਵੀ ਬੜੀ ਸੀ, ਪੁਲਿਸ ਅੱਜ ਵੀ ਬੜੀ ਹੈ। ਅੱਜ ਕੋਈ ਫਿਰ ਉਦੋਂ ਗੋਲੀਆਂ ਚੱਲੀਆਂ ਸੀ, ਅੱਜ ਕੀ ਚੱਲਣ ਦਾ ਖਤਰਾ?
ਅੱਜ ਉਹਨਾਂ ਨੂੰ ਲੱਗਦਾ ਵਾ ਵੀ ਜੇ ਅਸੀਂ ਇਹਨਾਂ ਦੇ ਵਾਰ ਕਰਦੇ ਆ ਸਾਨੂੰ ਵੋਟਾਂ ਵਿੱਚ ਸਿਆਸੀ ਨੁਕਸਾਨ ਭੁਗਤਣਾ ਪਊਗਾ, ਇਸ ਕਰਕੇ ਉਹ ਵਾਰ ਨਹੀਂ। ਅਸੀਂ 2007 ਵਿੱਚ ਇੱਥੇ ਆਏ ਸੀ, ਤੁਹਾਨੂੰ ਪ੍ਰੈਸ ਨੂੰ ਸਾਡੇ ਤੇ ਲਾਠੀਚਾਰਜ ਕਰਿਆ ਗਿਆ ਤੇ ਅਸੀਂ ਲਾਠੀਚਾਰਜ ਝੱਲਿਆ ਸੀਗਾ, ਉਦੋਂ ਸੀਐਮ ਬਾਦਲ ਸਾਹਿਬ ਸੀਗੇ। ਸੋ ਇਸ ਕਰਕੇ ਅਸੀਂ ਤਿਆਰੀ ਕਰਕੇ ਆਉਂਦੇ ਜਿੱਦਾਂ ਮਰਜ਼ੀ। ਅਸਲ ਵਿੱਚ ਉਹਨਾਂ ਨੇ ਆਪਦੀਆਂ ਗਿਣਤੀਆਂ ਮਿੰਤੀਆਂ 'ਚੋਂ ਕੁਝ ਨਹੀਂ ਕੀਤਾ, ਨਹੀਂ ਤਾਂ ਉਹ ਕਰਨਾ ਚਾਹਣਗੇ, ਕਿਉਂਕਿ ਸਾਨੂੰ 20 ਸਾਲ ਹੋ ਗਏ ਸੰਘਰਸ਼ ਕਰਦੇ, 10 ਸ਼ਹੀਦ ਦਿੱਤੇ ਆ, ਉਹਨਾਂ ਨੂੰ ਪਤਾ ਸਾਡੇ ਬਾਰੇ ਵੀ ਅਸੀਂ ਜੋ ਕੁਝ ਕਹਿੰਦੇ ਉਹੀ ਕਰਨੇ। ਸਾਡਾ ਮਨੋਰਥ ਸੀਗਾ ਵੀ ਜਾ ਕੇ ਸ਼ਹਾਦਤ ਦੇਣੀ ਤੇ ਅਸੀਂ ਆਏ ਆ ਤੇ ਇਸ ਗੱਲ 'ਚ ਕਾਮਯਾਬ ਹੋਏ ਆ, ਸਰਕਾਰ ਦੀ 44 ਤੋੜਨ 'ਚ ਕਾਮਯਾਬ ਹੋਏ ਆ। ਤੇ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਲਿਆਂਦਾ ਉਹਦੇ ਖਿਲਾਫ ਗਾਹਾਂ ਅਸੀਂ ਐਲਾਨ ਕੀਤਾ ਅੱਜ ਦੇ ਆ ਸ਼ਹੀਦਾਂ ਨੂੰ ਸਮਰਪਿਤ, ਤੁਹਾਨੂੰ ਸਮਰਪਿਤ, ਗਾਹਾਂ ਅਸੀਂ 15 ਮਈ ਨੂੰ ਗਵਰਨਰ ਦਾ ਘਿਰਾਓ ਕਰਨ ਜਾ ਰਹੇ ਆਪਣੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ 15 ਮਈ ਨੂੰ ਇਸੇ ਦੌਰਾਨ ਵੀ ਇਸ ਕਰਕੇ।
ਤੁਹਾਨੂੰ ਅੱਜ ਕੋਈ ਅੰਦਰ ਆਉਣ ਤੇ ਪਰੇਸ਼ਾਨੀ ਤਾਂ ਨਹੀਂ ਹੋਈ? ਕਿਉਂਕਿ ਬਹੁਤ ਸਾਰੀ ਸਿਕਿਉਰਿਟੀ ਸੀਗੀ, ਜਿਵੇਂ ਹੋਰ ਵੀ ਲੋਕ ਨੇ, ਬੜੀ ਤਲਾਸ਼ੀ ਹੋ ਕੇ ਉਹਨਾਂ ਨੂੰ ਅੰਦਰ ਆਉਣ ਦਿੱਤਾ ਜਾ ਰਿਹਾ, ਸਿਕਿਉਰਿਟੀ ਟਾਈਟ ਹੈ, ਸੀਐਮ ਸਾਹਿਬ ਆ ਰਹੇ ਨੇ, ਵੀਆਈਪੀ ਲੋਕ ਆ ਰਹੇ ਨੇ, ਤੇ ਤੁਹਾਡਾ ਇਹ ਜੋ ਇੰਨਾ ਇਕੱਠ ਹੈ, ਬਹੁਤ ਵੱਡਾ ਇਕੱਠ ਹੈ, ਇਹਨੂੰ ਲੈ ਕੇ ਪ੍ਰਸ਼ਾਸਨ ਨੇ ਕੋਈ ਤੁਹਾਨੂੰ ਚੇਤਾਵਨੀ ਦਿੱਤੀ ਹੋਵੇ, ਵਾਪਸ ਜਾਣ ਨੂੰ ਕਿਹਾ ਹੋਵੇ?
ਨਹੀਂ ਜੀ, ਸਾਡੀ ਕੱਲ੍ਹ ਗੱਲਬਾਤ ਹੋਈ ਪ੍ਰਸ਼ਾਸਨ ਨਾਲ, ਉਹ ਕਹਿੰਦੇ ਸੀ 1:30 ਵਜੇ ਤੋਂ ਪਹਿਲੋਂ ਪਹਿਲੋਂ ਆ ਜਾਓ। ਅਸੀਂ ਕਿਹਾ ਵੀ 1:30 ਵਜੇ ਤੱਕ ਸਾਡੀ ਪਬਲਿਕ ਹੀ ਆਉਣੀ, ਅਸੀਂ 3 ਵਜੇ ਤੋਂ ਬਾਅਦ ਆਵਾਂਗੇ। ਅਸੀਂ ਕਰਨ ਦੇ ਮੁਤਾਬਕ ਸਾਨੂੰ ਸਿਰਫ ਅਗਲੇ ਬੰਨੇ ਪ੍ਰਬੰਧ ਸੀ, ਗੱਡੀਆਂ ਪਿੱਛੇ ਲਾਉਣੀਆਂ ਪਈਆਂ, ਤੁਰ ਕੇ ਆਉਣਾ ਪਿਆ, ਠੀਕ ਹੈ ਜੀ, ਸਾਡੇ ਬੰਦਿਆਂ ਨੂੰ ਬਜ਼ੁਰਗ ਬਥੇਰੇ ਆ, ਪਰ ਸਾਨੂੰ ਕੋਈ ਕਿਸੇ ਕਿਸਮ ਦਾ ਇਹ ਰੋਕਣ ਦਾ ਯਤਨ ਨਹੀਂ ਕੀਤਾ ਗਿਆ ਜਾਂ ਉਹਨਾਂ ਨੂੰ ਪਤਾ ਸੀ ਵੀ ਹੁਣ ਅਸੀਂ ਕਹਿ ਤਾਂ ਅਸੀਂ ਕਹਿ ਕੇ ਆਏ ਸੀ, ਪਹਿਲੋਂ ਦਾ ਐਲਾਨ ਸੀਗਾ ਵੀ ਅਸੀਂ 12 ਤਰੀਕ ਨੂੰ ਇਸੇ ਕਰਕੇ ਆ ਗਏ ਸੀ ਵੀ ਚੱਲ 13 ਨੂੰ ਜ਼ਿਆਦਾ ਬਿਜੀ ਸ਼ਡਿਊਲ ਹੋਣਾ, ਅਸੀਂ 12 ਤਰੀਕ ਨੂੰ ਜਾਈਏ। ਸੋ ਇਸ ਕਰਕੇ।
ਜੀ, ਕਿਸਾਨ ਸੰਘਰਸ਼ ਕਮੇਟੀ ਦੇ ਹੋਰ ਵੀ ਨੇਤਾਗਣ ਸਾਡੇ ਨਾਲ ਨੇ। ਕੀ ਨਾਂ ਤੁਹਾਡਾ ਵੀਰ ਜੀ?
ਹਰਪ੍ਰੀਤ ਸਿੰਘ ਪੰਡੋਰੀ ਸਿੱਧਵਾਂ, ਪ੍ਰੈਸ ਸੈਕਟਰੀ।
ਕਿ ਪ੍ਰੈਸ ਸੈਕਟਰੀ।
ਹਾਂਜੀ ਹਾਂਜੀ,
ਅੱਜ ਦੇ ਇਸ ਹਾਲਾਤ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸ਼ਤਾਬਦੀ ਮਨਾਈ ਜਾ ਰਹੀ ਹੈ ਸ਼ਹੀਦਾਂ ਦੀ, ਕੀ ਵਾਕਿਆ ਹੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਹੈ ਸਰਕਾਰਾਂ ਦੇ ਰਹੀਆਂ ਨੇ? ਸ਼ਤਾਬਦੀ ਦੇ ਵਿੱਚ ਤੁਹਾਨੂੰ ਲੱਗਦਾ ਕੋਈ ਕਮੀ ਰਹਿ ਗਈ ਹੈ ਜਾਂ ਲੱਗਦਾ ਕਿ ਸ਼ਹੀਦਾਂ ਦੇ ਰਸਤਿਆਂ ਤੇ ਜਿਹੜੇ ਨੇ ਸਰਕਾਰਾਂ ਚੱਲ ਰਹੀਆਂ ਨੇ?
ਬਿਲਕੁਲ ਨਹੀਂ ਜੀ। ਸਰਕਾਰਾਂ ਨੇ ਅੱਜ ਤੱਕ ਸ਼ਹੀਦਾਂ ਦੇ ਉਹਨਾਂ ਨੂੰ ਉਹ ਸਨਮਾਨ ਨਹੀਂ ਦਿੱਤਾ ਜਿਹੜਾ ਮਿਲਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰ ਬਾਰੇ ਆਪਣੇ ਆਪ ਵਾਰ ਦਿੱਤਾ ਦੇਸ਼ ਦੀ ਖਾਤਰ, ਪਰ ਸਰਕਾਰਾਂ ਨੇ ਉਹਨਾਂ ਨਾਲ ਬਿਲਕੁਲ ਧੋਖਾ ਕੀਤਾ ਵਾ ਉਸ ਸਮੇਂ ਦੇ ਵਿੱਚ ਵੀ ਤੇ ਅੱਜ ਵੀ, ਅਜੇ ਤੱਕ ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਸਰਕਾਰਾਂ ਨੇ ਦਿੱਤਾ। ਤੇ ਮੈਂ ਤਾਂ ਕਹੂੰਗਾ ਵੀ ਸਰਕਾਰਾਂ ਹੱਕਦਾਰ ਹੀ ਨਹੀਂ ਆ ਇੱਥੇ ਆਣ ਕੇ ਸ਼ਰਧਾਂਜਲੀਆਂ ਦੇਣ ਦੇ। ਜਦੋਂ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੀਆਂ ਤੇ ਫਿਰ ਸ਼ਰਧਾਂਜਲੀਆਂ ਕਾਹਦੇ ਵਾਸਤੇ ਦਿੰਦੀਆਂ? ਬਿਲਕੁਲ ਅਖੌਤੀ ਆਹ ਸਾਰਾ ਕੁਝ ਕਰ ਰਿਹਾ, ਸਿਰਫ ਵੋਟਾਂ ਦੀ ਖਾਤਰ ਕਰ ਰਿਹਾ। ਇਹਨਾਂ ਨੂੰ ਬਿਲਕੁਲ ਸ਼ਰਧਾ ਨਹੀਂ ਜਾਂ ਸ਼ਹੀਦਾਂ ਦੇ ਨਾਲ ਬਿਲਕੁਲ ਇਹਨਾਂ ਨੂੰ ਕੋਈ ਮਾਨ ਸਨਮਾਨ ਨਹੀਂ ਆ, ਵੋਟਾਂ ਦੀ ਖਾਤਰ ਸਾਰਾ ਕੁਝ ਕਰ ਰਿਹਾ।
ਅੱਜ ਕੈਪਟਨ ਅਮਰਿੰਦਰ ਸਿੰਘ ਜੀ ਆ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ। ਉਹਨਾਂ ਨਾਲ ਇਹ ਵੀ ਜ਼ਰੂਰੀ ਕਿ ਬਹੁਤ ਸਾਰੇ ਹੋਰ ਵੀ ਨੇਤਾਗਣ ਆਉਣਗੇ ਔਰ ਉਹਨਾਂ ਨੇ ਇੱਥੇ ਇੱਕ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਕੋਈ ਕੈਂਡਲ ਮਾਰਚ ਵੀ ਦੱਸਿਆ ਜਾ ਰਿਹਾ ਕੱਢਣਗੇ ਔਰ ਉਸ ਤੋਂ ਇਲਾਵਾ ਇੱਥੇ ਸ਼ਰਧਾਂਜਲੀ ਸਮਾਰੋਹ ਵੀ ਹੈਗਾ। ਇਸ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਦਾ ਸਮਾਰੋਹ ਮਨਾਇਆ ਗਿਆ?
ਇਹ ਵੇਖੋ ਜੀ, ਕੈਂਡਲ ਮਾਰਚ ਕਰ ਰਹੇ ਆ, ਜੋ ਵੀ ਕਰ ਰਹੇ ਆ, ਇਹ ਤੇ ਸਾਰੇ ਇਸ ਬਾਰੇ ਚਲੋ ਸ਼ਤਾਬਦੀ ਠੀਕ ਹੈ 100 ਸਾਲ, ਪਰ ਵੋਟਾਂ ਐਨ ਸਿਰ ਦੇ ਉੱਪਰ ਇਸ ਗੱਲ ਲਈ ਕਰ ਰਹੇ ਆ। ਹੁਣ ਰੋਜ਼ ਮਰ ਰਹੇ ਆ, ਕਿਸਾਨ ਮਰ ਰਹੇ ਆ, ਨੌਜਵਾਨ ਮਰ ਰਹੇ ਆ। ਇਹਨਾਂ ਦੀਆਂ ਸਰਕਾਰਾਂ ਵਿੱਚ ਬਾਦਲ ਸਰਕਾਰ ਦੇ ਵੇਲੇ ਜਾਂ ਕੈਪਟਨ ਸਰਕਾਰ ਵੇਲੇ ਨਿੱਤ ਲੋਕਾਂ ਦੇ ਸੱਥਰ ਵੇਚਦੇ ਆ, ਤੇ ਇਹ ਤਾਂ ਇੱਥੇ ਸਿਰਫ ਵੋਟਾਂ ਦਾ ਖਾਤਰ ਕਰ ਰਿਹਾ। ਇਹਨਾਂ ਨੂੰ ਦਿਲੀ ਹਮਦਰਦੀ ਨਹੀਂ ਕਿਸੇ ਸ਼ਹੀਦ ਨਾਲ ਅੱਜ ਤੱਕ ਨਾ ਰਹੀ, ਕਿਉਂਕਿ ਇਹਨਾਂ ਦੇ ਵੱਡੇ ਵਡੇਰਿਆਂ ਨੇ, ਪੁਰਖਿਆਂ ਨੇ, ਉਹਨਾਂ ਜਿਨ੍ਹਾਂ ਨੇ ਸਾਡੇ ਤੇ ਜ਼ਬਰ ਕੀਤਾ ਉਹਨਾਂ ਦਾ ਪੱਖ ਪੂਰਿਆ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰੋਟੀਆਂ ਖਵਾਈਆਂ, ਉਹਨਾਂ ਨੂੰ ਬਹਾਇਆ ਅਡਵਾਇਰ ਨੂੰ, ਦੂਜਿਆਂ ਤੀਜਿਆਂ ਨੂੰ, ਜੋ ਵੀ ਸੀ। ਤੇ ਇਸ ਕਰਕੇ ਸਾਨੂੰ ਤੇ ਲੱਗਦਾ ਵਾ ਵੀ ਆਹ ਸਾਰਾ ਕੁਝ ਵੋਟਾਂ ਦਾ ਖਾਤਰ, ਵੋਟ ਬਟੋਰਨ ਦਾ ਕਰਕੇ ਆ। ਬਿਲਕੁਲ ਇਹਨਾਂ ਦਾ ਕੋਈ ਸ਼ਹੀਦਾਂ ਦੇ ਨਾਲ ਇਹਨਾਂ ਨੂੰ ਕੋਈ ਸਨਮਾਨ ਦਾ ਬਾਰੇ ਕੋਈ ਨਹੀਂ।
ਜੀ, ਕਿਸਾਨ ਸੰਘਰਸ਼ ਕਮੇਟੀ ਦੇ ਬਹੁਤ ਸਾਰੇ ਜਿਹੜੇ ਵਲੰਟੀਅਰਸ ਨੇ ਤੁਹਾਡੇ ਨਾਲ ਨੇ, ਬਹੁਤ ਸਾਰੇ ਅਜੇ ਬਾਜ਼ਾਰ 'ਚ ਹੋਣਗੇ, ਬਹੁਤ ਸਾਰੇ ਆ ਰਹੇ ਨੇ, ਕੋਈ ਸਜਦੇ ਕਰ ਰਹੇ ਨੇ, ਕਿਸੇ ਨੇ ਸ਼ਰਧਾਂਜਲੀ ਦੇ ਦਿੱਤੀ, ਬਹੁਤ ਸਾਰੇ ਆਣ ਕੇ ਇੱਥੇ ਬੈਠ ਵੀ ਗਏ ਨੇ। ਇਸ ਵਾਰ 2019 ਆ ਗਈ ਹੈ, ਕਿਸਾਨ ਸਾਰੇ ਜਿਹੜੇ ਨੇ ਉਹ ਵੋਟ ਤੇ ਉਹਨਾਂ ਨੇ ਵੀ ਕਰਨੀ ਹੈ, ਲੇਕਿਨ ਇਸ ਵਾਰੀ ਕੀ ਦੇਖ ਕੇ ਤੁਸੀਂ ਵੋਟ ਕਰਨ ਜਾ ਰਹੇ ਹੋ?
ਵੇਖੋ, ਅਸੀਂ ਤੇ ਹਰ ਵਾਰੀ ਇਹੋ ਸਾਡਾ ਵੀ ਕੋਈ ਚੰਗੀ ਚੰਗੀ ਸਰਕਾਰ ਆਵੇ ਜਿਹੜੀ ਲੋਕਾਂ ਦਾ ਭਲਾ ਸੋਚੇ, ਪਰ ਵਾਅਦੇ ਕੀਤੇ ਜਾਂਦੇ ਹਰ ਵਾਰੀ, ਚਾਹੇ ਉਹ ਮੋਦੀ ਸਰਕਾਰ ਜਾਂ ਪਹਿਲਾਂ ਮਨਮੋਹਨ ਸਿੰਘ ਦੀ ਸਰਕਾਰ ਸੀ, ਵਾਅਦੇ ਤੇ ਅਨੇਕਾਂ ਕੀਤੇ ਜਾਂਦੇ ਪਰ ਉਹਦੇ ਉੱਤੇ ਪੂਰਾ ਕੋਈ ਨਹੀਂ ਅੱਜ ਤੱਕ ਉਤਰਿਆ। ਇਹੋ ਕਾਰਨ ਆ ਵੀ ਅੱਜ ਕਿਸਾਨ ਜਿਹੜਾ ਮਜ਼ਦੂਰ ਆ ਬਹੁਤ ਬੁਰੀ ਤਰ੍ਹਾਂ ਤਬਾਹੀ ਹੋਈ ਪਈ ਆ, ਖੁਦਕੁਸ਼ੀਆਂ ਕਰ ਰਿਹਾ ਵਾ, ਰੋਜ਼ਾਨਾ 40-50 ਕਿਸਾਨ ਮਜ਼ਦੂਰ ਮਰ ਰਹੇ ਆ, ਪਰ ਕੋਈ ਵੀ ਸਰਕਾਰ ਜਿਹੜੀ ਉਹ ਵਾਅਦੇ ਤੇ ਪੂਰੀ ਨਹੀਂ ਉਤਰਦੀ। ਇਹ ਲੋਕ ਵੀ ਹਰ ਵਾਰੀ, ਚਲੋ ਲੋਕਾਂ ਦਾ ਫਰਜ਼ ਹੈ ਵੀ ਵੇਖਦੇ ਵੀ ਸ਼ਾਇਦ ਕੋਈ ਚੰਗਾ ਆ ਜਾਊਗਾ, ਕੋਈ ਚੰਗਾ ਆ ਜਾਊਗਾ, ਪਰ ਸਾਡਾ ਤੇ ਇਹੋ ਮੰਨਣਾ ਵਾ ਵੀ ਜਿਹੜਾ ਵੀ ਕੋਈ ਆਉਂਦਾ ਵਾ, 70 ਸਾਲ ਵੇਖ ਰਹੇ ਆ, ਉਹ ਵੱਧ ਤੋਂ ਵੱਧ ਹੀ ਮਾੜਾ ਆ ਰਿਹਾ ਵਾ। ਕੋਈ ਕਿਸਾਨ ਮਜ਼ਦੂਰ ਦੇ ਲੋਕਾਂ ਦੇ, ਆਮ ਲੋਕਾਂ ਦੇ ਭਲੇ ਵਾਸਤੇ ਕੋਈ ਨਹੀਂ ਆ ਰਿਹਾ।
ਜੀ ਬਿਲਕੁਲ, ਕਿਸਾਨਾਂ ਦੇ ਭਲੇ ਵਾਸਤੇ ਮੰਗ ਜ਼ਰੂਰ ਹੈ, ਲੇਕਿਨ 2019 ਚ ਤੁਹਾਡੇ ਕੋਲ ਹੱਲ ਕੀ ਹੈ? ਇੱਕ ਬੰਨੇ ਕਾਂਗਰਸ ਹੈ ਜਾਂ ਉਹਦੇ ਸਹਿਯੋਗੀ ਦਲ ਨੇ, ਇਸੇ ਤਰ੍ਹਾਂ ਦੂਜੇ ਬੰਨੇ ਬੀਜੇਪੀ ਹੈ, ਉਹਦੇ ਸਹਿਯੋਗੀ ਦਲ ਨੇ, ਤੁਸੀਂ ਕਿਸ ਪਲੜੇ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੋਗੇ?
ਨਹੀਂ, ਸਾਡਾ ਤੇ ਵੇਖੋ ਜੀ ਕੋਈ ਵੀ ਨਹੀਂ, ਸਾਨੂੰ ਕਿਸੇ ਨਾਲ ਵੀ ਨਹੀਂ ਆ, ਕਿਉਂਕਿ ਸਾਰੇ ਵੱਧ ਤੋਂ ਵੱਧ ਇੱਕ ਦੂਜੇ ਤੋਂ ਵੱਧ ਜਿਹੜਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਲੋਕਾਂ ਨੂੰ ਤਬਾਹ ਕਰ ਰਹੇ ਆ, ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਸੱਤਿਆਨਾਸ਼ ਕਰ ਰਹੇ ਆ। ਤੇ ਅਸੀਂ ਤਾਂ ਨਹੀਂ ਸਮਝਦੇ ਇਹਨਾਂ ਦੇ ਵਿੱਚ ਕੋਈ ਵੀ ਇਸ ਲਾਇਕ ਆ ਵੀ ਜਿਹੜਾ ਕਿਸਾਨ ਮਜ਼ਦੂਰ ਦੀ ਜਾਂ ਆਮ ਲੋਕਾਂ ਦੀ ਵੋਟ ਦਾ ਹੱਕਦਾਰ ਆ। ਪਰ ਲੋਕ ਫਿਰ ਕਿਸੇ ਨਾ ਕਿਸੇ ਪਾਸੇ ਲੋਕਾਂ ਜਾਣਾ ਹੁੰਦਾ ਵਾ, ਉਹ ਇੱਕ ਨਹੀਂ ਦੂਜਾ, ਦੂਜਾ ਨਹੀਂ ਦੂਜਾ ਵੇਖ ਲੈਂਦੇ ਆ।
ਤੇ ਅੱਜ ਇੱਥੇ ਇਕੱਠ ਦੇ ਵਿੱਚ ਕੈਪਟਨ ਅਮਰਿੰਦਰ ਆ ਰਿਹਾ, ਉਹਨੂੰ ਕੋਈ ਸਿਆਸੀ ਲਾਹਾ ਹੋ ਸਕਦਾ?
ਬਿਲਕੁਲ ਸਿਆਸੀ ਲਾਹਾ ਦਾ ਕਰਕੇ ਆਉਂਦੇ ਜੀ। ਆ ਉਪ ਰਾਸ਼ਟਰਪਤੀ ਆ ਰਿਹਾ, ਭੇਜ ਰਿਹਾ ਭਾਜਪਾ ਦਾ, ਉਹ ਆ ਰਿਹਾ ਵਾ, ਮੁੱਖ ਮੰਤਰੀ ਆ ਰਿਹਾ, ਸਿਆਸੀ ਲਾਹਾ ਲੈਣ ਦਾ ਕਰਕੇ ਆ ਰਿਹਾ, ਕੈਂਡਲ ਮਾਰਚ ਕਰ ਰਿਹਾ ਆ, ਸਾਰਾ ਕੁਝ ਸਿਆਸਤ ਤੋਂ ਪ੍ਰੇਰਿਤ ਕਰ ਰਿਹਾ। ਬਾਕੀ ਇਹਨਾਂ ਦੇ ਦਿਲ ਦੇ ਵਿੱਚ ਕੋਈ ਸ਼ਰਧਾ ਨਹੀਂ ਹੈ ਕੋਈ ਵੀ ਇਹਨਾਂ ਸ਼ਹੀਦਾਂ ਦੇ।
ਜਿਹੜੇ 1919 ਚ ਸ਼ਹੀਦ ਹੋਏ ਸੀ, ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਦੀ ਗੱਲ ਕਰੀਏ, ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਗੱਲ ਕਰ ਲਈਏ ਆਪਾਂ, ਸੋ ਇਹ ਜਿਹੜੇ ਸ਼ਹੀਦ ਊਧਮ ਸਿੰਘ ਜੀ ਹੋਏ ਨੇ, ਇਹਨਾਂ ਦਾ ਨਾ ਤਾਂ ਅਜੇ ਤੱਕ ਸ਼ਹੀਦਾਂ ਦਾ ਦਰਜਾ ਮਿਲਿਆ ਜੀ ਤੇ ਨਾ ਹੀ ਇਹਨਾਂ ਦੀ ਸ਼ਹਾਦਤ ਨੂੰ ਕੋਈ ਸਰਕਾਰੀ ਮਾਨ ਸਨਮਾਨ ਮਿਲ ਪਾਉਂਦਾ। ਇੱਥੇ ਕੀ ਕਹਿੰਦੇ ਹੋ?
ਬਿਲਕੁਲ ਜੀ, ਸ਼ਹੀਦ ਊਧਮ ਸਿੰਘ ਇਕੱਲੇ ਨਹੀਂ, ਬਾਕੀ ਵੀ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਵੀ ਅੱਜ ਤੱਕ ਇਹਨਾਂ ਨੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਇੱਥੇ jalliaawalabaag ਦੇ ਵਿੱਚ ਹੀ ਉਸ ਸਮੇਂ ਹਜ਼ਾਰਾਂ ਜਿਹੜੇ ਆਮ ਲੋਕ, ਕਿਸਾਨ, ਮਜ਼ਦੂਰ ਜਾਂ ਆਮ ਲੋਕ ਜਿਹੜੇ ਆਏ ਸੀ, ਉਹ ਗੋਰੀ ਸਰਕਾਰ ਦਾ ਵਿਰੋਧ ਕਰ ਰਹੇ ਸੀ, ਇੱਥੇ ਆਪਣੇ ਸ਼ਾਂਤਮਈ ਇੱਥੇ ਆਪਣਾ ਰੋਸ ਮਾਰਚ ਕਰ, ਉਹਨਾਂ ਦੇ ਉੱਤੇ ਗੋਲੀ ਚੱਲੀ, ਹਜ਼ਾਰਾਂ ਮਰੇ, ਉਹਨਾਂ ਨੂੰ ਵੀ ਅੱਜ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਉਹਦੇ ਨਾਲ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਛੋਟੀ ਛੋਟੀ ਉਮਰ ਦੇ ਵਿੱਚ ਜਿਨ੍ਹਾਂ ਨੇ ਉਸ ਸਮੇਂ ਕੁਰਬਾਨੀਆਂ ਦਿੱਤੀਆਂ, ਆਪਣੇ ਪਰਿਵਾਰ, ਆਪਣਾ ਕਾਰੋਬਾਰ ਸਾਰਾ, ਜਾਇਦਾਦ ਸਾਰੀ ਉਹਨਾਂ ਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਅੱਜ ਤੱਕ ਕਿਸੇ ਨੂੰ ਵੀ ਇਹਨਾਂ ਨੇ ਉਹ ਨਿਆਂ ਨਹੀਂ ਦਿੱਤਾ। ਉਹਨਾਂ ਕਿਹਾ ਸੀ ਉਸ ਸਮੇਂ ਵੀ, ਭਗਤ ਸਿੰਘ ਆਪਾਂ ਵੇਖ ਪੜ੍ਹਦੇ ਹਾਂ ਕਿਤਾਬਾਂ, ਉਹਨਾਂ ਕਿਹਾ ਸੀ ਵੀ ਸਾਨੂੰ ਠੀਕ ਹੈ ਦੇਸ਼ ਤੇ ਆਜ਼ਾਦ ਹੋ ਜਾਊਗਾ ਪਰ ਗੋਰੇ ਚੱਲ ਜਾਣਗੇ, ਕਾਲੇ ਅੰਗਰੇਜ਼ ਬਹਿ ਜਾਣਗੇ, ਉਹਨਾਂ ਨੇ ਉਹ ਤੋਂ ਵੀ ਜ਼ਿਆਦਾ ਦੁਨੀਆ ਦਾ ਮਾੜਾ ਹਾਲ ਕਰ ਲੈਣਾ। ਉਹ ਅੱਜ ਵੇਖ ਰਹੇ ਆ ਵੀ ਉਹ ਨੀਤੀਆਂ ਜਿਹੜੀਆਂ ਵਾ ਲਾਗੂ ਆ, ਉਹ ਸਾਰਾ ਕੁਝ ਲਾਗੂ ਆ, ਲੋਕ ਜਿਹੜੇ ਆ ਉਸੇ ਤਰ੍ਹਾਂ ਹੀ ਫੇਰ ਅੱਜ ਤਰ੍ਹਾਂ ਤਰ੍ਹਾਂ ਕਰ ਰਹੇ।
ਜੀ ਬਿਲਕੁਲ, ਤਰਾਹੀ ਤਰਾਹੀ ਕਰ ਰਹੇ ਨੇ ਉਸੇ ਸਮੇਂ ਦੀ। ਵੈਸੇ ਅੰਗਰੇਜ਼ਾਂ ਦਾ ਰਾਜ ਸੀਗਾ ਜੀ ਤੇ ਹੁਣ ਆਪਣਾ ਰਾਜ, ਅਸੀਂ ਕਹਿੰਦੇ ਹਾਂ ਆਜ਼ਾਦੀ ਹੈ, ਕੀ ਫਰਕ ਮਹਿਸੂਸ ਕਰਦੇ?
ਇਹਨੂੰ ਅਖੌਤੀ ਆਜ਼ਾਦੀ ਤੇ ਅਸੀਂ ਕਹਿ ਸਕਦੇ ਹਾਂ। ਸੱਚੀ ਮੁੱਚੀ ਜੋ ਲੋਕਾਂ ਦੇ ਸੁਪਨਿਆਂ ਦਾ ਰਾਜ ਵਾ, ਜਿਹੜੇ ਸੁਪਨੇ ਕਿਤੇ ਸਾਡੇ ਸ਼ਹੀਦਾਂ ਨੇ ਵੇਖੇ ਸਨ, ਉਹਨਾਂ ਦੇ ਹਾਣ ਦਾ ਰਾਜ ਕੋਈ ਨਹੀਂ। ਉਹਨਾਂ ਨੇ ਤਿੰਨ ਚੀਜ਼ਾਂ ਨੂੰ ਮੁੱਖ ਰੱਖੇ ਸੀ, ਕੁੱਲੀ, ਗੁੱਲੀ ਤੇ ਜੁੱਲੀ। ਅੱਜ ਕੁੱਲੀ ਵਾਲੇ ਵੀ ਰੋ ਰਹੇ ਆ, ਜੁੱਲੀ ਵਾਲੇ ਵੀ ਰੋ ਰਹੇ ਆ ਤੇ ਗੁੱਲੀ ਵਾਲੇ ਵੀ ਰੋ ਰਹੇ ਆ, ਕਿਉਂਕਿ ਆਹ ਜਿੰਨੇ ਬੈਠੇ ਆ ਇਹ ਗੁੱਲੀ ਤਿਆਰ ਕਰਨ ਵਾਲੇ, ਮੇਰਾ ਮਤਲਬ ਰੋਟੀ ਤਿਆਰ ਕਰਨ ਵਾਲੇ ਆ। ਅੱਜ ਇਹ ਰੋਜ਼ 2, 4, 5 ਖੁਦਕਸ਼ੀਆਂ ਜਿਹੜੀਆਂ ਰੋਜ਼ਾਨਾ ਪੰਜਾਬ ਦੇ ਵਿੱਚ ਹੋ ਰਹੀਆਂ ਵਾ। ਹਿੰਦੁਸਤਾਨ ਭਰ ਦੇ ਵਿੱਚ ਤਕਰੀਬਨ 50-60 ਜਿਹੜੇ ਆ ਰੋਜ਼ ਉਹ ਖੁਦਕਸ਼ੀ ਦੀ ਭੇਟ ਚੜ੍ਹ ਜਾਂਦੇ ਆ।
ਅੱਛਾ, ਇੱਥੇ ਦੇਸ਼ ਭਗਤ ਉਹਨੂੰ ਕਿਹਾ ਜਾਂਦਾ ਵਾ ਜਿਹੜਾ ਕਿਸੇ ਪਾਰਟੀ ਨਾਲ ਜੁੜਿਆ ਹੋਵੇ। ਉਹਨੂੰ ਅੱਜ ਕੱਲ੍ਹ ਡੈਫੀਨੇਸ਼ਨ ਬਦਲ ਗਈ ਹੈ। ਦੇਸ਼ ਭਗਤ ਦੀ ਡੈਫੀਨੇਸ਼ਨ ਲੱਗਦਾ ਕਿ ਕਿਸੇ ਪਾਰਟੀ ਨਾਲ ਜੁੜਨਾ ਹੀ ਦੇਸ਼ ਭਗਤੀ ਹੈ?
ਅਸਲੀ ਇਹ ਆ ਵੀ ਜਿਨ੍ਹਾਂ ਨੇ ਇਹ jalliaawalabaag ਦਾ ਕਾਂਡ ਕਰਵਾਇਆ ਸੀਗਾ, ਉਹੋ ਹੀ ਅੱਜ ਸੱਤਾ ਦੇ ਵਿੱਚ ਕਾਬਜ਼ ਨੇ। ਭਾਵੇਂ ਦਿੱਲੀ ਦੇ ਵਿੱਚ ਹੋਣ ਚਾਹੇ ਪੰਜਾਬ ਦੇ ਵਿੱਚ ਹੋਣ, ਉਹਨਾਂ ਦੀ ਸੱਤਾ ਅੱਜ ਕਾਬਜ਼ ਇੱਥੇ ਕਾਬਜ਼।
ਪੰਜਾਬ 'ਚ ਤੁਸੀਂ ਗੱਲ ਕਰ ਰਹੇ, ਪੰਜਾਬ ਤੋਂ ਭਾਵ ਕੌਣ?
ਪੰਜਾਬ ਦੇ ਭਾਗ ਜੀ ਮਜੀਠੀਆ ਪਰਿਵਾਰ ਜਿਹੜਾ ਹੈ, ਇਹ ਕੌਣ ਨੇ?
ਪਰ ਤੁਸੀਂ ਸਾਰੇ ਤਾਂ ਉਹਨਾਂ ਨੂੰ ਪਿਆਰ ਵੀ ਬੜਾ ਕਰਦੇ ਹੋ,
ਵੇਖੋ ਜੀ, ਜਿਹੜੇ ਪਿਆਰ ਕਰਦੇ ਆ ਜੀ ਉਹਨਾਂ ਦੀ ਬੁੱਕਲ ਥੱਲੇ ਆ। ਆਹ ਜਿਹੜੇ ਲੋਕ ਇਹ ਪਿਆਰ ਕਰਨ ਲਈ ਇਹ ਨਫ਼ਰਤ ਕਰਦੇ ਆ। ਇਹਨਾਂ ਦੇ ਵਿੱਚ ਉਹਨਾਂ ਸ਼ਹੀਦਾਂ ਦਾ ਕਿਤੇ ਖੂਨ ਦਾ ਕਿਣਕਾ ਹੈਗਾ ਵਾ, ਜਿਹਦਾ ਕਰਕੇ ਅੱਜ ਇਹ ਉਹਨਾਂ ਨੂੰ ਨਤਮਸਤਕ ਹੋਣ ਆਇਆ। ਸੱਚੀ ਮੁੱਚੀ ਆਜ਼ਾਦੀ ਉਦੋਂ ਆਊਗੀ, ਇਹਨਾਂ ਦੀਆਂ ਲੋਕਾਂ ਦੀਆਂ ਭਾਵਨਾਵਾਂ ਜਦੋਂ ਜਾਗ ਪਈਆਂ ਚੰਗੀ ਤਰ੍ਹਾਂ, ਉਦੋਂ ਆਜ਼ਾਦੀ ਆਊਗੀ ਜਦੋਂ ਇਹਨਾਂ ਦੇ ਸੁਪਨਿਆਂ ਦਾ ਸੰਸਾਰ ਬਣ ਜਾਊਗਾ।
ਸੁਪਨਿਆਂ ਦਾ ਸੰਸਾਰ ਬਣ ਜਾਊਗਾ। ਜੀ ਬਾਪੂ ਜੀ, ਤੁਸੀਂ ਜੀ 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 ਤੁਸੀਂ ਕੀ ਕਹਿਣਾ ਚਾਹੁੰਦੇ?
ਗੁੰਡਾ ਸਰਕਾਰ ਆ ਜੀ, ਗੁੰਡਾ ਸਰਕਾਰ, ਗੁੰਡਾ ਸਰਕਾਰ ਆ ਜੀ, ਆ ਗਈ ਇੱਕ ਆ ਗਈ ਗੁੰਡਾ ਸਰਕਾਰ। ਉਹਨੂੰ ਜਬਰਨ ਹੋਰ ਬਹੁਤ ਜ਼ਿਆਦਾ ਛੇਤੀ ਤੋਂ ਛੇਤੀ ਲਿਆਉਣ ਵਾਸਤੇ, ਅੱਤਵਾਦ ਲਿਆਉਣ ਵਾਸਤੇ ਤਿਆਰੀ ਕਰ ਰਹੇ ਆ। ਹੁਣ ਇਹਨੂੰ ਤਬਾਹ ਕਰਨ ਵਾਸਤੇ ਇਹਨਾਂ ਤਿਆਰੀ ਕਰ ਲਈ ਆ।
ਉਦੋਂ ਤੇ ਇੱਕ ਜਨਰਲ ਡਾਇਰ ਸੀ ਜੀ, ਇਸ ਵੇਲੇ ਲੱਗਦਾ ਕੋਈ ਜਨਰਲ ਡਾਇਰ ਹੈਗਾ?
ਨਹੀਂ ਜੀ, ਡਾਇਰ ਸਾਰੇ ਡਾਇਰ ਹੀ ਆ ਜੀ। ਕਾਂਗਰਸ ਦਾ ਜਿਹੜਾ ਕੈਪਟਨ ਹੈ ਉਹ ਸਭ ਤੋਂ ਵੱਡਾ ਡਾਇਰ, ਗੁਟਕਾ ਸਾਹਿਬ ਦੀ ਸਹੁੰ ਖਾਧੀ ਉਹਨੇ ਲੋਕਾਂ ਕੋਲ ਜਾ ਕੇ ਵੀ ਮੈਂ ਤੁਹਾਡਾ ਕਰਜ਼ਾ ਮਾਫ ਕਰੂੰਗਾ, ਤੇ ਕੋਈ ਕਰਜ਼ਾ ਮਾਫ ਨਹੀਂ ਕੀਤਾ। ਗੁੰਡਾਗਰਦੀ ਦੀਨੇਵਾਲ ਦੇ ਵਿੱਚ ਮੁੰਡਾ ਗੋਲੀ ਮਾਰ ਕੇ ਮਾਰਤਾ, ਪੁਲਿਸ ਨੇ ਅਜੇ ਤਾਈਂ ਨਹੀਂ ਫੜਿਆ ਕੋਈ।
ਅਜੇ ਤਾਈਂ ਨਹੀਂ ਫੜਿਆ ਕੋਈ।
ਸ਼ਹੀਦਾਂ ਦੇ ਸੁਪਨੇ, ਸ਼ਹੀਦਾਂ ਦੇ ਸੁਪਨੇ ਜੀ। ਇਸ ਸ਼ਹਾਦਤ ਦੇ ਦਿਵਸ ਤੇ 100 ਸਾਲ ਪੂਰੇ ਹੋਣ ਜਾ ਰਹੇ ਆ ਜੀ। ਅੰਗਰੇਜ਼ਾਂ ਦੇ ਸਮੇਂ 1919 ਔਰ ਅੱਜ ਸਮੇਂ 2019 ਆ ਗਈ ਜੀ। 13 ਅਪ੍ਰੈਲ ਉਦੋਂ ਸੀ, 13 ਅਪ੍ਰੈਲ ਦੀ ਹੁਣ ਦੀ ਗੱਲ ਕਰੀਏ, ਇਸ 100 ਸਾਲ 'ਚ ਕੀ ਬਦਲਿਆ ਵੇਖਿਆ?
ਇਹਦੇ ਵਿੱਚ ਬਦਲਿਆ ਜੀ, ਜੋ ਸਾਡੇ ਸ਼ਹੀਦਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੇ ਕੋਈ ਸੁਪਨੇ ਵੇਖੇ ਸਨ ਕਿ ਸਾਡਾ ਕਿਸਾਨ ਮਜ਼ਦੂਰ, ਸਾਡਾ ਆਮ ਇਨਸਾਨ ਜਿਹੜਾ ਵਾ, ਉਹ ਸੁੱਖ ਦੀ ਜ਼ਿੰਦਗੀ ਜੀਵੇ। ਉਹ ਉਹਨਾਂ ਨੇ ਜਿਹੜੇ ਸੁਪਨੇ ਵੇਖੇ ਸਨ, ਉਹਦੇ ਵਾਸਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਪਰੰਤੂ ਇੱਥੇ ਜਦੋਂ ਅੰਗਰੇਜ਼ਾਂ ਨੂੰ ਤਾਂ ਉਹਨਾਂ ਨੇ ਕੱਢ ਦਿੱਤਾ, ਗੋਰੇ ਅੰਗਰੇਜ਼ਾਂ ਨੂੰ, ਗੋਰੇ ਅੰਗਰੇਜ਼ਾਂ ਦੀ ਜਗ੍ਹਾ ਤੇ ਇੱਥੇ ਕਾਲੇ ਅੰਗਰੇਜ਼ ਕਾਬਜ਼ ਹੋ ਗਏ। ਉਹ ਉਹਦੇ ਤੋਂ ਵੀ ਜ਼ਿਆਦਾ ਜਿਹੜੇ ਖਤਰਨਾਕ ਨੇ। ਅੱਜ ਕੋਈ ਕਿਸੇ ਦੀ ਕਿਤੇ ਵੀ ਸੁਣਵਾਈ ਨਹੀਂ ਹੋਣ ਦੀ, ਸਿਰਫ ਤੇ ਸਿਰਫ ਆਪਣਾ ਬੋਲਬਾਲਾ, ਆਪਣੀ ਜਿਹੜੀ ਆ ਰਾਜਨੀਤੀ, ਆਪਣਾ ਰਾਜ ਕਰਨਾ, ਵਾਰੀ-ਵਾਰੀ ਆਪਣਾ ਆਈ ਜਾਣਾ ਚਲੀ ਜਾਣਾ, ਇਹਦੇ ਤੋਂ ਇਲਾਵਾ ਕੁਝ ਵੀ ਨਹੀਂ ਆ।
ਜੀ ਜੀ ਬਿਲਕੁਲ, ਇੱਕ ਮੁੱਠੀ ਚੁੱਕ ਲਾ ਤੇ ਦੂਜੀ ਤਿਆਰ ਇਹ ਚੱਲ ਰਿਹਾ। ਸ਼ਹੀਦਾਂ ਦੇ ਸੁਪਨੇ ਕਿੱਦਾਂ ਸੱਚ ਹੋਣਗੇ?
ਸ਼ਹੀਦਾਂ ਦੇ ਸੁਪਨੇ ਜੀ, ਜੋ ਸ਼ਹੀਦਾਂ ਦੀ ਸੋਚ ਸੀ, ਉਹ ਸਾਨੂੰ ਅਪਣਾਉਣ ਦੀ ਲੋੜ ਹੈ ਹਰ ਨਾਗਰਿਕ ਨੂੰ। ਅੱਜ ਅਸੀਂ 170 ਫੁੱਟ ਲੰਮਾ ਉੱਚਾ ਝੰਡਾ ਚੜ੍ਹਾ ਦਿੰਦੇ ਹਾਂ ਜਾਂ ਉਹਨਾਂ ਦੀਆਂ ਮੂਰਤੀਆਂ ਬਣਾ ਦਿੰਦੇ ਹਾਂ। ਕੀ ਜੋ ਸ਼ਹੀਦਾਂ ਦੀ ਸੋਚ ਸੀ, ਉਹ ਤਾਂ ਸੋਚ ਤਾਂ ਉਹਨਾਂ ਦੀ ਇਹ ਸੀ ਕਿਸਾਨਾਂ ਤੇ ਮਜ਼ਦੂਰਾਂ ਨੂੰ, ਹਰ ਵਰਗ ਨੂੰ ਉਹਨਾਂ ਦਾ ਹੱਕ ਮਿਲੇ। ਕੀ ਕਿਸੇ ਨੂੰ ਮਿਲ ਰਿਹਾ ਹੈ? ਮੈਂ ਕਹਿੰਦਾ ਅਸੀਂ ਅਜੇ ਆਜ਼ਾਦ ਨਹੀਂ ਹੋਏ। ਅੱਜ ਕੋਈ
ਕੀ ਅੱਜ ਤੁਸੀਂ ਕੀ ਪ੍ਰਣ ਲਿਆ ਜੀ? ਇਸ ਸ਼ਹੀਦੀ ਸਮਾਰਕ ਤੇ ਆਏ ਹੋ jalliaawalabaag ਆਣ ਕੇ, ਕੀ ਪ੍ਰਣ ਕੀਤਾ ਤੁਸੀਂ?
ਅਸੀਂ ਇਹ ਪ੍ਰਣ ਕੀਤਾ ਜੋ ਸਾਡੇ ਉੱਤੇ ਕਾਲੇ ਅੰਗਰੇਜ਼ ਰਾਜ ਕਰ ਰਹੇ ਨੇ, ਇਹਨਾਂ ਦਾ ਅਸੀਂ ਵਿਰੋਧ ਕਰਾਂਗੇ। ਨੌਜਵਾਨ ਅੱਜ ਸਾਡਾ ਬਾਹਰ ਜਾ ਰਿਹਾ।
ਕਾਲੇ ਅੰਗਰੇਜ਼ ਤੁਸੀਂ ਬਾਰ-ਬਾਰ ਕਹਿ ਰਹੇ ਹੋ, ਕਾਲੇ ਅੰਗਰੇਜ਼ ਕਿਹੜੇ ਨੇ? ਬੀਜੇਪੀ 'ਚ ਨੇ, ਅਕਾਲੀ ਦਲ ਦੇ ਨੇ, ਕਾਂਗਰਸ ਦੇ ਨੇ?
ਲੀਡਰ ਜਿਹੜੇ ਸਾਡੇ ਆ ਜਮਹੂਰੀ ਹੱਥ ਦੇ ਉੱਤੇ ਆ, ਰਲੇ ਹੋਏ ਆ।
ਤੇ ਫਿਰ ਅਸੀਂ ਹੁਣ ਲੜਾਈ ਕਿਹਦੇ ਨਾਲ ਲੜਾਂਗੇ? ਮਤਲਬ ਜੇ ਸਾਰੇ ਕਾਲੇ ਅੰਗਰੇਜ਼ ਹੈ ਤੇ ਫਿਰ ਕੀ ਕਰੀਏ ਹੁਣ?
ਸ਼ਹੀਦ ਭਗਤ ਸਿੰਘ ਉਹਨਾਂ ਨੇ ਕਿਹਨਾਂ ਦੇ ਖਿਲਾਫ ਲੜਾਈ ਲੜੀ ਸੀ?
ਉਹਨਾਂ ਨੇ ਤੇ ਉਹਨਾਂ ਅੰਗਰੇਜ਼ਾਂ ਦੇ ਚਿੱਟਿਆਂ ਦੇ ਖਿਲਾਫ ਲੜੀ।
ਉਹ ਕਿਉਂ ਲੜੀ ਸੀ? ਉਹ ਇਸ ਵਾਸਤੇ ਲੜੀ ਸੀ, ਉਹਨਾਂ ਦੀ ਸੋਚ ਕੀ ਸੀ ਕਿ ਸਾਨੂੰ ਜਿਹੜੇ ਹੱਕ।
ਇਹਨਾਂ ਨੂੰ ਭਜਾਓਗੇ, ਕਿਹਨੂੰ ਲਿਆਓਗੇ ਤੁਸੀਂ?
ਹਾਂਜੀ, ਇੱਕ ਆਮ ਵਧੀਆ ਰਾਜ ਲਿਆਵਾਂਗੇ ਜੋ ਲੋਕਾਂ ਦੇ, ਕਿਸਾਨਾਂ ਦੇ ਮੁੱਦਿਆਂ ਲਈ ਗੱਲ ਹੋਵੇਗੀ। ਅੱਜ ਸਾਡਾ ਨੌਜਵਾਨ ਆ, ਸਾਡਾ ਤਾਂ ਪੰਜਾਬ ਦਾ ਪਾਣੀ ਵੀ ਨਹੀਂ ਸਹੀ ਰਹਿ ਗਿਆ। ਸਾਡਾ ਨੌਜਵਾਨ ਆ, ਅੱਜ ਸਾਨੂੰ ਦੁੱਧ ਆ ਜਿਹੜਾ ਉਹ ਨਹੀਂ ਸਹੀ ਰਹਿ ਗਿਆ। ਵਾਤਾਵਰਨ ਸਾਡਾ ਇੰਨਾ ਖਰਾਬ ਕਰਤਾ ਇਹਨਾਂ ਕਿਹਾ।
ਇਹਦੇ ਵਿੱਚ ਸ਼ਹੀਦਾਂ ਦਾ ਜਾਂ ਅਸੀਂ ਕਹੀਏ ਇਹਨਾਂ ਦਾ ਨਹੀਂ, ਇਹ ਸਾਡੇ ਆਪਣੇ ਨਿੱਜੀ ਲਾਲਚ ਨੇ। ਜਦੋਂ ਸਾਨੂੰ ਪਤਾ, ਕਿਸੇ ਕਿਸਾਨ ਨੂੰ ਪਤਾ ਹੈਗਾ ਕਿ ਇਹ ਜ਼ਹਿਰ ਦੇ ਨਾਲ ਕੀ ਤਿਆਰ ਹੋਣਾ ਹੈ, ਅਸੀਂ ਆਪ ਬਾਜ਼ਾਰੋਂ ਜ਼ਹਿਰ ਲਾ ਕੇ ਤੇ ਉਹਨੂੰ ਆਪਣੇ ਫਾਇਦੇ ਵਾਸਤੇ ਕਰਦੇ ਹਾਂ। ਡੰਗਰ ਨੂੰ ਟੀਕਾ ਲਾਉਂਦੇ ਹਾਂ ਤੇ ਕੋਈ ਸਰਕਾਰ ਨਹੀਂ ਲਵਾਉਂਦੀ ਆਣ ਕੇ ਤੁਹਾਡੇ ਕੋਲੋਂ। ਇਸ ਕਰਕੇ ਆਪਣੀਆਂ ਗਲਤੀਆਂ ਸਰਕਾਰਾਂ ਤੇ ਜਾਂ ਕਿਸੇ ਤੇ ਨਾ ਥੋਪੀਏ। ਸਿਰਫ ਫਰਜ਼ ਇਹ ਹੈ ਵੀ ਸ਼ਹੀਦਾਂ ਦੇ ਸੁਪਨੇ ਦੀ ਗੱਲ ਹੋ ਰਹੀ ਸੀ ਤੇ ਸ਼ਹੀਦਾਂ ਨੇ ਇਹ ਨਹੀਂ ਸੀ ਕਿਸੇ ਨੂੰ ਕਿਹਾ ਕਿ ਤੁਸੀਂ ਜ਼ਹਿਰ ਦੀਆਂ ਸਬਜ਼ੀਆਂ, ਦਾਲਾਂ, ਫਸਲਾਂ।
ਮੈਂ ਤੁਹਾਨੂੰ ਜਵਾਬ ਦਿੰਦਾ, ਮਤਲਬ ਜਿਹੜਾ ਝੋਨਾ ਸੀ ਇਹ ਕੌਣ ਲਿਆਈ ਸੀ? ਹਰੀ ਕ੍ਰਾਂਤੀ ਕੌਣ ਲਿਆਇਆ ਸੀ? ਚਿੱਟੀ ਕ੍ਰਾਂਤੀ ਕੌਣ ਲਿਆਇਆ ਸੀ? ਮੈਡੀਸਨ ਕੌਣ ਲਿਆਇਆ ਸੀ? ਇਹ ਸਾਡਾ ਵਾਤਾਵਰਨ ਦੂਸ਼ਿਤ ਹੋਇਆ। ਜੇ ਇੱਥੇ ਜ਼ਹਿਰ ਖਾਤਾਂ 'ਚ ਪਈਆਂ ਤੇ ਉਹ ਸਰਕਾਰਾਂ ਲਿਆਂਦੀਆਂ। ਸਰਕਾਰਾਂ ਨੇ ਕਿਉਂ ਲਿਆਂਦੀਆਂ? ਕਿਉਂਕਿ ਪੰਜਾਬ ਦੀ ਜਿਹੜੀ ਜਨਤਾ ਹੈ ਇਹ ਮੈਡੀਸਨ ਖਾਵੇ ਆਵੇਗੀ, ਇਹ ਬਿਮਾਰ ਹੋਵੇਗੀ। ਇਹ ਸਾਰਾ ਕੁਛ ਹੈ, ਇਹ ਸਰਕਾਰਾਂ ਦੀ ਦੇਣ ਆ।
ਜੀ ਬਿਲਕੁਲ।
ਸਾਡੇ ਕਿਸਾਨ ਸੰਘਰਸ਼ ਕਮੇਟੀ ਦੇ ਬਹੁਤ ਸਾਰੇ ਜਿਹੜੇ ਵੀਰ ਸੀਗੇ, ਅਸੀਂ ਦੇਖ ਰਹੇ ਹਾਂ ਕਿ ਕਿੰਨੀ ਭਾਰੀ ਤਾਦਾਦ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਦਾ ਇਕੱਠ jalliaawalabaag ਦੇ ਵਿੱਚ ਹੋਇਆ। ਇਸ jalliaawalabaag ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਗਿਆ, ਸਜਦਾ ਕੀਤਾ ਗਿਆ, ਜਿਨ੍ਹਾਂ 13 ਅਪ੍ਰੈਲ 1919 ਦੇ ਵਿੱਚ ਅੰਗਰੇਜ਼ ਸਰਕਾਰ ਦੀ, ਬ੍ਰਿਟਿਸ਼ ਸਰਕਾਰ ਦੇ ਜਿਹੜਾ ਜਨਰਲ ਅਡਵਾਇਰ ਸੀ, ਉਸ ਦੇ ਸਿਪਾਹੀਆਂ ਦੇ ਕੋਲੋਂ ਹਿੱਕ ਦੇ ਉੱਤੇ, ਸੀਨੇ ਦੇ ਉੱਤੇ ਜਿਹੜੀਆਂ ਸੀ ਗੋਲੀਆਂ ਖਾ ਕੇ ਸ਼ਹਾਦਤਾਂ ਦਿੱਤੀਆਂ ਸੀ। ਇਹ ਉਹਨਾਂ ਤੋਂ ਸਜਦਾ ਉਹਨਾਂ ਨੂੰ ਕਰਨ ਆਏ ਨੇ, ਸ਼ਹਾਦਤ ਨੂੰ ਯਾਦ ਕਰਨ ਆਏ ਨੇ ਔਰ ਉਸ ਸ਼ਹਾਦਤ ਤੋਂ ਸਬਕ ਸਿੱਖ ਕੇ ਉਹਨਾਂ ਸ਼ਹੀਦਾਂ ਦੇ ਪੂਰਨਿਆਂ ਤੇ ਚੱਲਣ ਦੀ ਜਿਹੜੀ ਹੈ ਉਹ ਗੱਲ ਕਹਿ ਰਹੇ ਨੇ। ਔਰ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਚਿੱਟੇ ਅੰਗਰੇਜ਼ ਤਾਂ ਸ਼ਹੀਦਾਂ ਨੇ ਭਜਾ ਦਿੱਤੇ ਨੇ, ਪਰ ਹੁਣ ਇਹ ਦੇਸ਼ ਕਾਲੇ ਅੰਗਰੇਜ਼ਾਂ ਦੇ ਹੱਥ ਪੈ ਗਿਆ ਔਰ ਇੱਥੇ ਫਿਰ ਇੱਕ ਕ੍ਰਾਂਤੀ ਦੀ ਲੋੜ ਹੈ। ਇੱਥੇ ਫਿਰ ਹੁਣ ਇਹਨਾਂ ਨੂੰ ਲੱਗਦਾ ਕੁਰਬਾਨੀਆਂ ਦੀ ਲੋੜ ਹੈ ਔਰ ਉਸ ਤੋਂ ਬਾਅਦ ਕਿਤੇ ਜਾ ਕੇ ਇਹ ਦੇਸ਼ ਜਿਹੜਾ ਸਹੀ ਮਾਇਨੇ 'ਚ ਆਜ਼ਾਦ ਹੋਵੇਗਾ। ਆਜ਼ਾਦੀ ਆਈ ਜ਼ਰੂਰ ਹੈ, ਲੇਕਿਨ ਇਹ ਕਹਿ ਰਹੇ ਨੇ ਕਿ ਕਾਰਪੋਰੇਟ ਘਰਾਣਿਆਂ ਦੀ ਆਜ਼ਾਦੀ ਹੈ, ਆਮ ਮਜ਼ਦੂਰ ਦੀ, ਆਮ ਕਿਸਾਨ ਦੀ ਉਹ ਉਸੇ ਹੀ ਤਰ੍ਹਾਂ ਨਿਰੰਤਰ ਮਹਿੰਗਾਈ ਦਾ ਸ਼ਿਕਾਰ ਹੈ, ਉਹ ਉਸੇ ਹੀ ਤਰ੍ਹਾਂ ਖੁਦਕੁਸ਼ੀਆਂ ਕਰ ਰਿਹਾ ਔਰ ਉਸੇ ਹੀ ਤਰ੍ਹਾਂ ਨਿਤ ਕੋਈ ਨਾ ਕੋਈ ਮੁਸ਼ਕਲ ਉਹਦੇ ਸਾਹਮਣੇ ਖੜੀ ਹੋ ਰਹੀ ਹੈ। ਸੋ ਇਹਨਾਂ ਨੂੰ ਆਜ਼ਾਦੀ ਜ਼ਰੂਰ ਚਾਹੀਦੀ ਹੈ ਫਿਰ ਦੁਬਾਰਾ, ਲੇਕਿਨ ਆਜ਼ਾਦੀ ਬੇਰੁਜ਼ਗਾਰੀ ਤੋਂ ਮੰਗ ਰਹੇ ਨੇ, ਕਿਸਾਨਾਂ ਦੀਆਂ ਮੁਸ਼ਕਲਾਂ ਤੋਂ ਮੰਗ ਰਹੇ ਨੇ। ਰਿਸ਼ਪਾਲ ਸਿੰਘ, NRI TV ਦੇ ਲਈ amritsar.